ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ ਨੌਂ ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ। ਉਹਨਾਂ ਨੂੰ ਤੁਸੀਂ ਆਪਣੇ ਚੈਨਲ ਤੇ ਜਾ ਕੇ ਸੁਣ ਸਕਦੇ ਹੋ। ਉਮੀਦ ਹੈ ਨਾਵਲ ਤੁਹਾਨੂੰ ਬਹੁਤ ਪਸੰਦ ਆ ਰਿਹਾ ਹੋਊਗਾ। ਜੇਕਰ ਨਾਵਲ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਨਾਵਲ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ। ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਭਾਗ ਦਸਵਾਂ। ਸਵੇਰ ਸਾਰ ਛੋਟੀ ਨੰਦੀ ਤੋਂ ਸੱਬਲ ਮੰਗਣ ਆਈ ਤੇ ਵਿਹੜੇ ਵਿੱਚ ਇੱਧਰ ਉੱਧਰ ਝਾਕਦਿਆਂ ਉਹਦੀ ਨਿਗਾਹ ਜਗਸੀਰ ਦੀ ਰਾਤ ਬਣਾਈ ਮੜ੍ਹੀ ਉੱਤੇ ਜਾ ਪਈ। ਇੱਕ ਵਾਰੀ ਤਾਂ ਉਹ ਹੈਰਾਨੀ ਨਾਲ ਠਠੰਬਰ ਗਈ, ਪਰ ਫੇਰ ਗੱਲ ਸਮਝਣ ਦਾ ਯਤਨ ਕਰਦੀ ਮੁਸਕਰਾਉਣ ਲੱਗ ਪਈ। ਕੁੜੇ ਅੰਬੋ, ਉਹਨੇ ਕੁਝ ਹੈਰਾਨੀ ਤੇ ਕੁਝ ਵਿਅੰਗ ਨਾਲ ਉੱਚੀ ਬੋਲ ਕੇ ਪੁੱਛਿਆ, ਆਹ ਕੀ ਘਰੂੰਡੀ ਜਿਹੀ ਬਣਾਈ ਐ? ਕਿਹੜੀ ਘਰੂੰਡੀ ਜਿਹੀ? ਨੰਦੀ ਨੇ ਵੀ ਅੱਖਾਂ ਉੱਤੇ ਹੱਥ ਦੀ ਛਾਂ ਕਰਕੇ ਸਾਰੇ ਵਿਹੜੇ ਵਿੱਚ ਨਿਗਾਹ ਮਾਰਦਿਆਂ ਹੋਏ ਹੈਰਾਨੀ ਨਾਲ ਆਖਿਆ, ਪੈਰੀਂ ਪੈਨੀ ਆਂ ਅੰਬੋ। ਨੰਦੀ ਦੀ ਮੰਜੀ ਦੇ ਨੇੜੇ ਆ ਕੇ ਛੋਟੀ ਬੋਲੀ, ਆ ਜਿਹੜੀ ਉਧਰ ਵਿਹੜੇ 'ਚ ਖੂੰਜੇ 'ਚ ਬਣਾਈ ਐ। ਜਿਉਂਦੀ ਰਹਿ, ਤੇਰੇ ਵੀਰ ਤੇਰੇ ਭਾਈ ਜਿਉਣ, ਬੁੱਢ ਸੁਹਾਗਣ। ਨੰਦੀ ਨੇ ਉਹਦੇ ਪੈਰੀਂ ਪੈਣੇ ਦਾ ਜਵਾਬ ਦੇ ਕੇ ਨਾਲ ਦੀ ਨਾਲ ਫੇਰ ਹੈਰਾਨੀ ਨਾਲ ਆਖਿਆ, ਕਿਹੜੇ ਖੂੰਜੇ ਬਹੂ ਰਾਣੀਏ? ਮੈਨੂੰ ਤਾਂ ਸਹੁੰ ਭਾਈ ਦੀ ਊਈਂ ਪਤਾ ਨਹੀਂ ਤੂੰ ਗੱਲ ਕੀ ਕਰਦੀ ਐ। ਆ ਉੱਠ, ਤੈਨੂੰ ਵਿਖਾਵਾਂ। ਛੋਟੀ ਨੇ ਉਹਨੂੰ ਬਾਹੋਂ ਫੜ ਕੇ ਖੜ੍ਹੀ ਕਰ ਲਿਆ ਤੇ ਖੂੰਜੇ ਕੋਲ ਲਿਜਾ ਕੇ ਮੜ੍ਹੀ ਕੋਲ ਖੜ੍ਹਾ ਕਰ ਦਿੱਤਾ। ਆ ਵੇਖ। ਨੰਦੀ ਨੂੰ ਕਲੀ ਕੀਤੀਆਂ ਇੱਟਾਂ ਦਾ ਮਾੜਾ ਮਾੜਾ ਝੌਲਾ ਪਿਆ ਤੇ ਉਹ ਥਾਏਂ ਇੰਜ ਬਹਿ ਗਈ ਜਿਵੇਂ ਚਾਣਚੱਕ ਉਹਦੀਆਂ ਲੱਤਾਂ ਝੂਠੀਆਂ ਪੈ ਗਈਆਂ ਹੋਣ। ਫੇਰ ਖਾਸਾ ਚਿਰ ਉਹ ਮੜ੍ਹੀ ਨੂੰ ਹੇਠ ਤੋਂ ਉੱਤੇ ਤਾਈਂ ਟੋਹੰਦੀ ਰਹੀ। ਉਹਦੇ ਝੁਰੜੀਆਂ ਬਣੇ ਚਿਹਰੇ ਉੱਤੇ ਕਈ ਰੰਗ ਆਏ ਤੇ ਕਈ ਗਏ। ਛੋਟੀ ਇਹਨਾਂ ਦਾ ਭਾਵ ਸਮਝੇ ਬਿਨਾਂ ਵਿਅੰਗ ਨਾਲ ਮੁਸਕਰਾਉਂਦੀ ਰਹੀ, ਪਰ ਜਦੋਂ ਇੱਕੋ ਵਾਰ ਨੰਦੀ ਦੀਆਂ ਅੱਖਾਂ ਵਿੱਚੋਂ ਤਰੈਪ ਤਰੈਪ ਹੰਝੂ ਵਹਿੰਦੇ ਉਹਦੀ ਨਿਗਾਹ ਪਏ ਤਾਂ ਉਹ ਗੰਭੀਰ ਹੋ ਗਈ। ਕੋਈ ਗੱਲ ਤਾਂ ਦੱਸ ਅੰਬੋ। ਨੰਦੀ ਦੇ ਕੋਲ ਬਹਿ ਕੇ ਤੇ ਉਹਦਾ ਮੋਢਾ ਹਿਲਾਉਂਦਿਆਂ ਛੋਟੀ ਨੇ ਕੁਝ ਹਮਦਰਦੀ ਨਾਲ ਪੁੱਛਿਆ, ਕਿਤੇ ਬਾਬੇ ਠੋਲੇ ਦੀ ਸਮਾਧ ਤਾਂ ਨਹੀਂ ਬਣਾਈ? ਤੇਰਾ ਕਿੱਥੇ ਭਲਾ ਹੋਊ ਵੇ ਧਰਮਿਆ ਬੰਦਿਆ। ਨੰਦੀ ਨੇ ਕੰਬਦੀ ਆਵਾਜ਼ ਵਿੱਚ ਅੱਖਾਂ ਪੂੰਝਦਿਆਂ ਇੰਜ ਆਖਿਆ ਜਿਵੇਂ ਛੋਟੀ ਨਾਲ ਨਹੀਂ ਧਰਮ ਸਿੰਘ ਨਾਲ ਗੱਲਾਂ ਕਰਦੀ ਹੋਵੇ। ਕੱਲ੍ਹ ਮੈਂ ਤੈਨੂੰ ਪੁੱਛਿਆ, ਤੂੰ ਝੂਠ ਤਪਾਨ ਬੋਲ ਕੇ ਮੈਨੂੰ ਠੰਡੀ ਕਰਕੇ ਘਰ ਨੂੰ ਮੋੜਤਾ ਤੇ ਮੇਰੇ ਪੁੱਤ ਤੋਂ ਵੀ ਤੈਂ ਝੂਠ ਬੁਲਾਤਾ। ਜਾ ਦੋਹਾਂ ਜਹਾਨਾਂ ਦਿਆ ਮਾਰਿਆ, ਤੇਰਾ ਕੱਖ ਨਾ ਰਹੇ। ਤੂੰ ਸਾਰੀ ਉਮਰ ਦੀ ਕਮਾਈ ਦਾ ਆਹ ਬਦਲਾ ਦਿੱਤਾ ਵੇ ਧਰਮਿਆ, ਤੇਰਾ ਕਿੱਥੇ ਭਲਾ ਹੋਊ। ਤੇ ਇੰਜ ਆਪ ਮੁਹਾਰੀ ਬੋਲਦੀ ਨੰਦੀ ਹੌਲੀ ਹੌਲੀ ਹਟਕੋਰੇ ਲੈਂਦੀ ਵੈਣ ਪਾਉਣ ਲੱਗ ਪਈ। ਤੂੰ ਸਾਰੀ ਉਮਰ ਇਹਨਾਂ ਰਾਖਸ਼ਾਂ ਦੀ ਖਾਤਰ ਕਮਾਉਂਦਾ ਮਰਿਆ ਵੇ ਵਿਚਾਲੇ ਡੋਬਾ ਦੇਣ ਵਾਲਿਆ, ਇਹ ਤਾਂ ਤੇਰੀ ਸੁਆਹ ਵੀ ਉਡਾਉਣੋਂ ਨਾ ਹਟੇ ਵੇ ਵੱਡੀਆਂ ਮੇਰਾਂ ਵਾਲਿਆ। ਜੇ ਸਿਆਣਾ ਹੁੰਦਾ ਤਾਂ ਸਾਨੂੰ ਕਿਸੇ ਤਨ ਪੱਤਨ ਲਾ ਕੇ ਜਾਂਦਾ ਵੇ ਵੱਡੀਆਂ ਅਕਲਾਂ ਵਾਲਿਆ।
ਛੂਟੀ ਆਈ ਸੀ ਸੱਬਲ ਲੈਣ, ਪਰ ਇਹ ਵਿਆਹ ਵਿੱਚ ਬੀ ਦਾ ਲੇਖ ਪਿਆ ਵੇਖ ਕੇ ਉਹ ਭੁੰਵਤਰ ਗਈ। ਨੰਦੀ ਦੇ ਵੈਨਾਂ ਨੇ ਉਹਦਾ ਚਿੱਤ ਵੀ ਉਛਾਲ ਦਿੱਤਾ ਤੇ ਉਸ ਭਰੇ ਗਲ ਨਾਲ ਨੰਦੀ ਨੂੰ ਚੁੱਪ ਕਰਾਂਦਿਆਂ ਆਖਿਆ, ਨਾ ਅੰਬੋ, ਹੁਣ ਕੀ ਬਣਦਾ ਭਲਾ? ਕਿਉਂ ਵਿਚਾਰੇ ਦੀ ਆਤਮਾ ਨੂੰ ਦੁਖੀ ਕਰਦੀ ਐ? ਉਹਦਾ ਕੀ ਦੋਸ਼ ਹੈ? ਉਹ ਤਾਂ ਦਿਉਤਾ ਆਦਮੀ ਸੀ, ਉਹਨੂੰ ਕੋਈ ਪਤਾ ਸੀ ਵੀ ਦੁਨੀਆ ਦੇ ਦਿਲ ਏਡੇ ਕਾਲੇ ਐ? ਕੋਈ ਨਹੀਂ, ਇਹੋ ਜਿਹੇ ਚੰਦਰੇ ਆਪੇ ਆਪਦਾ ਕੀਤਾ ਪਾਉਣਗੇ। ਚੁੱਪ ਕਰ ਬਸ। ਪਰ ਨੰਦੀ ਕਿੰਨਾ ਚਿਰ ਚੁੱਪ ਨਾ ਕੀਤੀ। ਅਖੀਰ ਜਦੋਂ ਉਹਦਾ ਅੰਦਰ ਹੌਲਾ ਹੋ ਗਿਆ ਤਾਂ ਅੱਖਾਂ ਪੂੰਝਦਿਆਂ ਘੱਗੀ ਆਵਾਜ਼ ਵਿੱਚ ਬੋਲੀ, ਇਹਨਾਂ ਪਾਪੀਆਂ ਦੀ ਖਾਤਰ ਸਾਰੀ ਉਮਰ ਉਹਨੇ ਚੰਮ ਪਟਾਇਆ, ਜਾਂਦਾ ਵਿਆ ਪੁੱਤ ਦੀ ਬਾਂਹ ਫੜਾ ਗਿਆ। ਅੱਜ ਤਾਈਂ ਉਹ ਦਿਨ ਰਾਤ ਇੱਕ ਕਰੀ ਰੱਖਦਾ। ਪਰ ਕੁੜੇ ਇਹਨਾਂ ਨੇ ਇਹਨਾਂ ਨੇ ਆਹ ਕੀਤੀ ਸਾਡੇ ਨਾਲ, ਸਾਡੇ ਨਾਲ ਆਹ ਕੀਤੀ। ਮੈਨੂੰ ਐ ਪਤਾ ਹੁੰਦਾ ਬਹੂ ਰਾਣੀ, ਮੈਂ ਆਪਦੇ ਪੁੱਤ ਨੂੰ ਇਹਨਾਂ ਦੇ ਘਰੇ ਪੈਰ ਨਾ ਪਾਉਣ ਦਿੰਦੀ। ਤੇ ਉਹ ਧਰਮ ਸਿੰਘ ਨੂੰ ਕਿੰਨਾ ਚਿਰ ਮੰਦਾ ਬੋਲਦੀ ਰਹੀ। ਅਖੀਰ ਛੂਟੀ ਨੇ ਉਸ ਨੂੰ ਦਿਲਾਸਾ ਦੇ ਕੇ ਮੰਜੀ ਉੱਤੇ ਬਿਠਾ ਦਿੱਤਾ ਤੇ ਆਪ ਬਿਨਾਂ ਸੱਬਲ ਲਿਆਂ ਮੁੜ ਗਈ। ਜਦੋਂ ਜਗਸੀਰ ਬਾਹਰੋਂ ਆਇਆ ਤਾਂ ਨੰਦੀ ਅਜੇ ਹੌਲੀ-ਹੌਲੀ ਬੋਲਦੀ ਧਰਮ ਸਿੰਘ ਤੇ ਉਹਦੇ ਆਰ ਪਰਿਵਾਰ ਨੂੰ ਪੁਣੀ ਜਾਂਦੀ ਸੀ। ਜਗਸੀਰ ਨੂੰ ਗੱਲ ਦਾ ਪਤਾ ਲੱਗ ਗਿਆ, ਪਰ ਉਹ ਉਹਨੂੰ ਬਿਨਾਂ ਬੁਲਾਏ ਚੁੱਪ ਕਰਕੇ ਅੰਦਰ ਜਾ ਪਿਆ। ਅਜੇ ਵੀ ਜਗਸੀਰ ਦਾ ਭਾਰਾ ਪਿੰਡਾ ਸੁੰਨ ਜਿਹਾ ਹੋਇਆ ਸੀ ਤੇ ਉਹਦੇ ਸਿਰ ਨੂੰ ਬੜੀ ਘੇਰ ਚੜ੍ਹ ਰਹੀ ਸੀ। ਤੂੰ ਆ ਗਿਆ ਪੁੱਤ? ਕੋਠੜੀ ਦੇ ਬੂਹੇ ਦੀ ਚੁਗਾਠ ਨੂੰ ਟੋਹੰਦਿਆਂ ਉਹ ਬੋਲੀ ਤੇ ਜਗਸੀਰ ਦੀ ਹੌਲੀ ਦੇਣੇ ਆਖੀ ਹੂੰ ਉਹਨੂੰ ਬਿਲਕੁਲ ਨਾ ਸੁਣੀ। ਟੋਹ ਟਾਹ ਕੇ ਉਹ ਤੱਕ ਨਾਲ ਹੀ ਉਹਦੇ ਮੰਜੇ ਕੋਲ ਜਾ ਬੈਠੀ ਤੇ ਪਹਿਲਾਂ ਵਾਂਗ ਆਪ ਮੁਹਾਰੀ ਫੇਰ ਬੋਲਣ ਲੱਗ ਪਈ। ਤੂੰ ਪੁੱਤਾ ਮੇਰੇ ਕੋਲ ਝੂਠ ਕਾਹਦੀ ਖਾਤਰ ਬੋਲਿਆ? ਮੈਨੂੰ ਤਾਂ ਪਤਾ ਸੀ ਇਹਨਾਂ ਚੰਦਰਿਆਂ ਨੇ ਅੱਗੇ ਪਿੱਛੇ ਸਾਡੀ ਕੀਤੀ ਦਾ ਇਹੋ ਬਦਲਾ ਦੇਣਾ। ਭਲਾ ਇਹਨਾਂ ਜਟਵਾਦਾਂ ਤੋਂ ਜਿਨ੍ਹਾਂ ਨੇ ਸਾਨੂੰ ਦੂਰ ਬਿਠਾ ਕੇ ਕੁੱਤਿਆਂ ਵਾਂਗੂ ਬੁਰਕੀ ਸਿੱਟਣੀ ਹੋਈ, ਕਦੇ ਕਿਸੇ ਦਾ ਭਲਾ ਹੁੰਦਾ ਹੈ? ਉਹ ਅਗਲੇ ਲੋਕ ਹੀ ਸੀ ਜਿਹੜੇ ਲਹੂ ਵਾਰਦੇ ਸੀ। ਹੁਣ ਤਾਂ ਬੋਲਦਿਆਂ ਬੋਲਦਿਆਂ ਉਹਨੂੰ ਖੰਘ ਛਿੜ ਗਈ। ਖੰਘ ਵਿੱਚ ਉਲਝ ਕੇ ਉਹ ਦੇਹਲੀ ਉੱਤੇ ਹੀ ਬਹਿ ਗਈ। ਜਗਸੀਰ ਨੂੰ ਨੰਦੀ ਦੀਆਂ ਇਹਨਾਂ ਘਿਣਾਂ ਜਿਹੀਆਂ ਤੋਂ ਖਿੱਚ ਚੜ੍ਹਨ ਲੱਗ ਪਈ ਸੀ। ਨਾਲੇ ਉਹਦੇ ਸਿਰ ਨੂੰ ਚੜ੍ਹਦੀ ਘੇਰ ਇੰਨੀ ਵੱਧਦੀ ਜਾਂਦੀ ਸੀ ਕਿ ਨੰਦੀ ਦਾ ਮਰਨਾਊ ਬੋਲ ਵੀ ਉਹ ਤੋਂ ਸਹਾਰਿਆ ਨਹੀਂ ਸੀ ਜਾਂਦਾ। ਉਸ ਅੱਖਾਂ ਮੀਚ ਕੇ ਰਜਾਈ ਨਾਲ ਮੂੰਹ ਢੱਕ ਲਿਆ ਤੇ ਫੇਰ ਉਹਨੂੰ ਕੋਈ ਪਤਾ ਨਾ ਲੱਗਿਆ ਕਿ ਨੰਦੀ ਕਦੋਂ ਤਾਈਂ ਦੇਹਲੀ ਉੱਤੇ ਬੈਠੀ ਬੋਲਦੀ ਤੇ ਖੰਘਦੀ ਰਹੀ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ -ਦਸਵਾਂ। ਉਮੀਦ ਹੈ ਨਾਵਲ ਤੁਹਾਨੂੰ ਪਸੰਦ ਆ ਰਿਹਾ ਹੋਊਗਾ। ਜੇਕਰ ਨਾਵਲ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।